ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਰਾਤ ਇੰਨੀ ਹਨੇਰੀ ਆਈ, ਹੱਦ ਤੋਂ ਵੱਧ ਹਨੇਰੀ ਆਈ ਰਾਤ। ਆਈ ਵੀ ਅਚਾਨਕ ਹੈ ਪੂਰੀ। ਤੇ ਹੁਣ ਸ਼ੁਕਰ ਹੈ ਮੌਸਮ ਠੰਡਾ ਹੋ ਗਿਆ ਤੇ ਹੁਣ ਕੰਮ ਖਿਚਾਈਏ ਅੱਜ, ਬੀਮ ਪੈਣਾ ਆਪਣਾ ਉੱਪਰਲਾ। ਸਭ ਤੋਂ ਪਹਿਲਾਂ ਸੀਮੈਂਟ ਲੈ ਕੇ ਆਈਏ। ਤੇ ਰਾਤ ਅਸੀਂ ਟਰਾਲੀ ਵੀ ਖਾਲੀ ਕਰਤੀ ਤੀ ਤੇ ਇਹਨੂੰ ਕੱਢੀਏ ਬਾਹਰ। ਤੇ ਹੁਣ ਇਹ ਸੀਮੈਂਟ ਟਰੈਕਟਰ ਦੇ ਪਿੱਛੇ ਹੀ ਲੱਦ ਲਿਆਉਣਾ। ਹਨੇਰੀ ਦਾ ਰਾਤ ਦੇਖੋ, ਧਾਨ ਗਏ ਤੇ। ਤੇ ਲੋ ਬਈ, ਨੌ ਸੀਮੈਂਟ ਐ ਲੱਦ ਤੇ, ਦੋ, ਇੱਕ, ਦੋ ਐ 11, ਚਾਰ ਉਹਨਾਂ ਚੱਕ ਲੈਣੇ, 15 ਬਹੁਤ ਹੋ ਜਾਣੇ। ਤੇ ਬਾਈ ਉਰੇ ਰੱਖ ਦੋ। ਤੇ ਲੋ ਬਈ, ਟਰੈਕਟਰ 'ਤੇ ਪੂਰੇ 14 ਆ ਗਏ ਆ, ਪਿੱਛੇ 13, ਇੱਕ ਉਰੇ ਲਿਆਉਂਦਾ, ਇੱਕ ਸਿਰ ਪਾ ਲਿਆਉਂਦਾ ਨਾ, ਦੋ ਸਿਰ ਪਾ, 16 ਹੋ ਗਏ।
16 ਹੋ ਗਿਆ।
ਬਸ ਠੀਕ ਹੈ, ਬਹੁਤ ਹੈ। ਬਜਰੀ ਤੇ ਇੱਧਰ ਹੀ ਰੱਖਿਓ, ਮੈਂ ਕਹਿੰਦਾ। ਬਜਰੀ ਤੇ ਇੱਧਰ ਹੀ। ਆ ਫੱਟੇ ਵੀ ਚੱਕ ਦੋ, ਫੱਟੇ ਤੇ ਆਹ ਖੁੰਝੇ 'ਚ ਰੱਖ ਲੈਂਦੇ ਉਰੇ। ਫੱਟੇ ਵੀ ਚਾਹੀਦੇ ਆ ਨਾ ਆਪਾਂ ਨੂੰ। ਜਾਂ ਫੇਰ ਮੂਹਰੇ ਮੂਹਰੇ ਰੱਖ ਲਓ।
फट्ठा निकालिएगा।
हाँ। फट्ठा निकाले दे। फट्ठा
निकालिएगा। फट्ठे निकालिएगा।
ਬਟ ਟਰਾਲੀ ਚੱਕ ਕੇ ਨਿਕਲ ਆਉਣਾ ਉਹ। ਬਸ ਤਾਰ ਦੋ ਮੂਹਰੇ ਮੂਹਰੇ, ਬਾਹਰ ਲੱਗ ਜਾਣੇ ਆ ਤਾਂ ਆਪਣੇ। ਦੇਖੀਂ, ਦੇਖੀਂ, ਆਰਾਮ ਨਾਲ।
ਕਾਹਲੀ ਨਾ ਕਰ।
ਲੋ ਵੀ ਜੱਟ ਸਾਹਿਬ ਵੀ ਉੱਪਰ ਦੇਖ ਰਹੇ ਨੇ ਥੱਲੇ ਆ ਕੇ। ਚਲੋ ਹੁਣ ਮਿਸਤਰੀ ਆਉਣ ਤੋਂ ਪਹਿਲਾਂ ਹੈ ਫੁੱਲਚੰਦ, ਆ ਫੱਟੇ ਅੰਦਰ ਪਹੁੰਚਾ ਦੋ। ਲੈ ਇਕੱਠਾ ਹੈ ਰਲਾ ਵਾਲਾ, ਫੱਟੇ ਪਹੁੰਚਾਈਏ ਅੰਦਰ। ਲੋ ਬਾਈ, ਫੱਟੇ ਪਹੁੰਚਾ ਦੇ ਅੰਦਰ, ਜਨਰੇਟਰ ਕਰਦਾ ਸਟਾਰਟ ਆਪਾਂ ਨੇ। ਤੇ ਅੰਦਰ ਮਿਸਤਰੀ ਵੀ ਆ ਗਏ। ਫੱਟੇ ਆਪਾਂ ਨੇ ਅੰਦਰ ਪਹੁੰਚਾ ਤੇ ਸਾਰੇ। ਪੈੜ ਆਪਣੀ ਹੋਈ ਵੀ ਬਾ ਉੱਪਰ, ਫੱਟੇ ਹੀ ਬੰਨ੍ਹ ਹੋਣੇ ਹੁਣ ਚੜ੍ਹ ਕੇ। ਫੱਟੇ ਪੈਣ ਲੱਗ ਗਏ। ਉਹ ਸਾਈਡ ਤੇ ਪਾ ਤੇ।
ਬਈ ਉਹ ਸਾਈਡ ਤਾਂ ਕੰਪਲੀਟ ਹੋ ਗਈ, ਹੁਣ ਇੱਧਰ ਨੂੰ ਵਧੀ ਜਾਂਦੇ ਆ। ਇੱਧਰ ਨੂੰ ਕਰਕੇ ਆਹ ਸਾਈਡ ਮਾਰਨੀ ਹੁਣ ਸਰ। ਟਾਈਮ ਹੋ ਗਿਆ 10:30। ਦੇਖਦੇ ਹੀ ਕਹਿੰਦੇ ਅੱਜ ਭਰ ਕੇ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਵੇ। ਬੱਬਾ ਢੋਂਦਾ ਇੱਟਾਂ। ਲੋ ਬਈ, ਫੱਟੇ ਉਰੇ ਤੱਕ ਪਹੁੰਚ ਚੱਲੇ। ਇੱਧਰ ਆਪਣਾ ਸੀਮੈਂਟ ਵੀ ਤਿਆਰ ਹੋਣ ਲੱਗ ਗਿਆ। ਬਜਰੀ ਵਾਲਾ ਜਿਹੜਾ ਇਹਦੇ ਵਿੱਚ ਪੈਣਾ। ਉੱਪਰ ਚੜ੍ਹ ਕੇ ਦਿਖਾਉਂਦਾ ਤੁਹਾਨੂੰ ਕਿੰਨੇ ਕੁ ਫੱਟੇ ਲੱਗ ਗਏ ਹੁਣ। ਸੈਟਿੰਗ ਹੋ ਰਹੀ ਨਾ, ਪਹਿਲਾਂ ਨਾਪ ਕੇ ਫੇਰ ਅੰਦਰ ਲੱਗਦੇ ਫੱਟੇ ਪੂਰੇ। ਹੁਣ ਜਿੱਕਣਾ ਨਾਪੇ ਦੇ ਬਗੈਰ ਕਿਹੜਾ ਉਹ ਬਿਲਡ ਰਹਿ ਜਾਂਦੀ ਹੁੰਦੀ ਹੈ ਨਹੀਂ। ਹੁਣ ਉੱਥੇ ਚਾਰ ਕੁ ਇੱਟਾਂ ਲੱਗ ਜਾਣੀਆਂ, ਉਹ ਸੈੱਟ ਬਹਿ ਜਾਣਾ। ਹੁਣ ਪਹਿਲਾਂ ਇਹਦਾ ਪੂਰਾ ਐਨ ਨਾਪ ਕੇ ਫੇਰ ਫੱਟੇ ਲੱਗਦੇ ਉੱਪਰ, ਹੈ ਨਾ। ਹੁਣ ਕਈ ਜਗ੍ਹਾ, ਹੁਣ ਇੰਨੀ ਜਗ੍ਹਾ ਖਾਲੀ ਰਹਿ ਗਈ, ਜੇ ਫਿਰ ਜੇ ਜਿੱਕਣਾ ਹੁਣ ਇੰਨੀ ਜਗ੍ਹਾ, ਹੁਣ ਇੰਨਾ ਕੁ ਫੱਟਾ ਤਾਂ ਹੁੰਦਾ ਨਹੀਂ, ਉਹ ਐਨ ਪੂਰਾ ਸੈੱਟ ਕਰਨਾ ਪੈਣਾ। ਉੱਪਰ ਚੜ੍ਹ ਕੇ ਦਿਖਾਉਂਦਾ ਤੁਹਾਨੂੰ ਮੈਂ। ਲੈ ਬਈ, ਇੱਧਰ ਵੀ ਚੱਲਿਆ। ਹਾਂਜੀ, ਬਾਲੇ ਵੀ ਤੇ ਬਾਲੇ ਤਾਂ ਆਪਣੇ ਹੀ ਆ। ਹਾਂ, ਉਰੇ ਲੱਗਣਾ ਹੈ ਨਾ। ਹੈਗੇ ਆਪਣੇ ਬਾਲੇ ਤਾਂ ਪਏ।
ਮਿਣ ਕੇ ਦੱਸਦੇ ਆ ਵੀ ਬਾਕੀ। ਉਹਨਾਂ ਦਾ ਕੇਵਲ ਮਾੜਾ ਜਿਹਾ ਫੱਟਾ ਪਿੱਛੇ ਤੋਰ ਯਾਰ।
ਉੱਧਰ ਵੀ ਐਨ ਸਿਰੇ ਕਣਾ ਬਾਲੇ ਲੱਗੇ, ਐਨ ਫਿੱਟ ਆ ਗਏ ਪੂਰੇ। ਲੈ ਬਈ, ਬਾਲੇ ਲੈ ਵੱਢ, ਹੁਣ ਐਨ ਫਿੱਟ ਆ ਜਾਣੇ ਉੱਥੇ। ਹੁਣ ਜਿਹੜੇ ਏਰੀਏ ਦੀ ਗੱਲ ਕਰੀ ਤਾਂ ਉੱਥੇ ਹੀ ਬਾਲੇ ਫਿੱਟ ਹੋਣੇ ਹੁਣ। ਆਪਣੇ ਘਰਾਂ ਜਿਹੜੇ ਆਪਣੇ ਪਹਿਲਾਂ ਆਪਣੇ ਪੁਰਾਣੇ ਘਰ 'ਚ ਬਾਲੇ ਤੇ ਉਹੀ ਬਾਲੇ ਇਹ। ਹੁਣ ਸਾਈਡਾਂ ਤੁਹਾਨੂੰ ਦਿਖਾਵਾਂ, ਗਲੇ ਵੇ ਤੇ ਅੱਧੇ, ਠੀਕ ਨਾ ਗਲੇ ਵੇ। ਹੋਰ ਤਾਂ ਕੋਈ ਕੰਮ ਨਹੀਂ ਹੋਣਾ, ਚੱਲ ਆਹੀ ਕੰਮ ਆ ਜਾਵੇ ਹੁਣ ਬਹੁਤ ਹੈ। ਉਹ ਉੱਥੇ ਲੱਗ ਜਾਣੇ ਆਪਣੇ ਜਿਹੜੇ ਸਾਫ ਸਾਫ ਤੇ ਉਹ ਆਪਣੇ ਪੈੜ 'ਚ ਕੰਮ ਆ ਜਾਂਦੀ, ਕਣਾ ਸਾਫ ਤਾਂ ਇਹ ਪੈੜ 'ਚ ਕੰਮ ਆ ਜਾਂਦੀ। ਹੋਰ ਖਿੱਚਣਾ ਨਾਪ ਕੇ ਕੰਮ ਚੱਲਦਾ। ਜਦ ਆਹ ਸਿਰੇ ਵੱਜਣ ਪੇ ਭਰਨ ਲੱਗ ਜਾਣੇ ਆ ਨਾ। ਪਰ ਰਹਿ ਗਏ ਚਾਰ ਕੁ ਫੱਟੇ ਹੋਰ ਲੱਗਣੇ।
ਇਹਨਾਂ ਨੇ ਭਰੀ ਜਾਣੇ ਜੀ ਪਿੱਛੇ।
ਹਾਂ।
ਅਸੀਂ ਆਪਣੇ ਗਾਂ ਦੀ ਗਾਂ ਤਿਆਰੀ ਕਰੀ ਜਾਣੀ ਹੈ।
ਹਾਂਜੀ, ਹਾਂਜੀ। ਉਦਣ ਟਾਈਮ ਲੱਗਿਆ ਤਾਂ ਆਪਾਂ ਜਦ ਥੱਲੇ ਵਾਲੇ ਭਰੇ ਤੇ। ਹੈਗੇ ਤੇ ਉਦਣ ਤੁਸੀਂ?
ਹਾਂ।
ਯਾਰ, ਕਿਉਂਕਿ ਥੱਲੇ ਡੂੰਘਾ ਵੀ ਜਾਂਦਾ ਤਾ ਨਾ ਉਹ, ਉਹ ਥੱਲੇ ਤੱਕ ਬੀਮ ਭਰ ਹੁੰਦਾ ਤਾ, ਉਹਨੂੰ ਟਾਈਮ ਲੱਗ ਜਾਂਦਾ ਤਾ। ਕਿਉਂਕਿ ਇਹ ਤਾਂ ਇੱਕ ਸੇਧ ਚ ਇਹ 'ਚ ਵੀ ਬੈਣ ਵੀ ਘੱਟ ਆ ਥੋੜਾ ਜਿਹਾ ਉਹਦੇ ਨਾਲ।
ਉਹ ਬੜਾ ਤਾਂ ਫਿਰ ਥੱਲੇ।
ਹਾਂ, ਇਹ ਘੱਟੇ ਦਾ। ਆ ਵੀ ਮਟੀਰੀਅਲ ਸਾਡਾ ਰੈਡੀ ਆ, ਚਾਰ ਥੱਲੇ ਰਲਾਤੇ। ਇੱਧਰ ਬਸ ਥੋੜੀ ਰਹਿ ਗਿਆ ਸਿਰੇ, ਹੁਣ ਝੱਟ ਮਾਰਨੀ ਲੰਬੀ। ਤਾਂ ਲੋ ਬਈ, ਭਰਨੇ ਸ਼ੁਰੂ ਹੋ ਗਏ।
ਫੱਟਾ ਦੱਬ ਜੀ।
ਤੇ ਹੁਣ ਬਣਦੀ ਬੰਦੇ ਦੀ ਰੇਲ।
ਹੋਰ ਕਿਆ ਆਈ, ਚੱਲ ਮੈਡਮ, ਹੁਣ ਮਿੰਟੋ ਮਿੰਟੀ।
ਰਾਹ ਹੋਰ ਖੋਲਤਾ।
ਰਾਹ ਹੋਰ ਖੋਲਤਾ ਤੁਹਾਡਾ। ਇਹ ਮੈਂ ਉਹ ਵੀ ਘੋੜੀ ਚੱਕ ਕੇ ਇੱਧਰ ਲਾ ਦਿਓ ਮਾੜੀ ਜੀ। ਕਿਹੜੀ? ਕਿੱਥੇ? ਉੱਧਰਲੀ ਸਾਈਡ, ਪੈੜ ਵਾਲੀ ਸਾਈਡ।
ਲਾਈ ਤਾਂ ਹੋਈ ਆ ਘੋੜੀ ਇੱਥੇ।
ਹੁਣ ਦੇਖਦੇ ਆ, ਆਹ ਜਿਹੜਾ ਮਟੀਰੀਅਲ ਚਾਰ ਥੱਲਿਆਂ ਤਿਆਰ ਕਰਿਆ, ਕਿੰਨਾ ਘੁੰਮਦਾ। ਚਾਰ ਥੱਲੇ ਨਾਲ ਮੈਂ ਕਹਿੰਦਾ ਸਿਰੇ ਤੱਕ ਹੀ ਪਹੁੰਚਣਾ ਹੈ ਨਾ।
ਕੋਈ ਚੱਕਰ ਨਹੀਂ, ਹੁਣ ਤਾਂ ਮਾਰ ਲਾਂਗੇ ਜਿਹੜੇ।
ਫੁੱਲ ਚੰਦ ਲਾਇਆ ਵਾ ਉੱਥੇ। ਫੁੱਲ ਚੰਦ, ਬੰਦਾ ਖੜਨਾ ਨਹੀਂ ਚਾਹੀਦਾ। ਓ ਫੁੱਲ ਚੰਦ।
ਯਾਰ, ਤਾਂ ਘਰ ਨੂੰ ਬਿਹਾਰ ਨੂੰ ਜਾਊਂਗਾ।
ਹਾਂ।
जितनी जल्दी लेंटर डालेगा, उतनी जल्दी घर में जाएगा।
ਜਲਦੀ ਜਲਦੀ ਕਰੋ ਨਾ तो ਮਿਸਤਰੀ। ਤੂੰ ਤਸਲਾ ਭਰ, ਖਾਲੀ ਪਿਆ ਜਿਹੜਾ। ਇੱਕ ਝੱਟ ਬਈ ਮੈਂ ਨਾਲ ਲੱਗ ਕੇ ਭਰਾ ਤੇ ਤਸਲੇ, ਥੋੜੇ ਜਿਹੇ ਰਹਿ ਗਏ 10 ਕੁ। ਚਾਰ ਬੋਰੀਆਂ ਨਾਲ ਸਾਡਾ ਆ ਜਾਂਦਾ।
ਬਾਬੇ ਪਾ ਦੇ ਕਮਰੇ 'ਚ।
ਇੱਕ ਆ ਗਿਆ, ਇੱਕ ਉਹ ਗਿਆ, ਇੱਕ ਉਹ ਸਿਰੇ ਗਿਆ। ਅੰਦਰਲਾ ਭਰ ਜੂ। ਅੱਧ ਚੱਲ ਜਾਣਾ, 10 ਕੁ ਥੱਲੇ ਹੀ ਨਾ, 10 ਕੁ ਹੀ ਉਹ ਹੈ। ਉਰੇ ਉੱਚਾ ਹੋ ਗਿਆ ਬਾਈ ਬੰਦਾ।
ਆ ਜਾ, ਆ ਜਾ, ਕਾਲੀ ਚਾਰ ਨੂੰ ਭੇਜ ਘੋੜੀ ਤੇ।
ਮੈਂ ਆਉਂਦਾ।
ਹੈਂ?
ਮੈਂ ਫੜਾਈ ਜਾਣਾ।
ਤੇ ਘੋੜੀ ਲਾ ਲਾ ਉਰੇ।
ਬਸ ਠੀਕ।
ਉਹ ਪਈ ਆ, ਚੱਕ ਲਿਆ ਮੈਂ।
ਚਲੋ ਬਈ, ਸਾਡਾ ਚਾਰ ਤਸਲੇ ਨਾਲ ਕਿੱਥੇ ਤੱਕ ਆ ਗਏ?
ਇੱਕ, ਦੋ, ਤਿੰਨ, ਚਾਰ ਭਰ ਗਏ।
ਚਾਰ ਬੀਮ ਭਰ ਗਏ ਆਪਣੇ।
ਚਾਰ ਬੀਮ ਭਰ ਗਏ, ਚਾਰ ਬੋਰੀਆਂ ਨਾਲ।
ਚਾਰ ਬੋਰੀਆਂ ਨਾਲ। ਸਹੀ ਹੈ?
ਹਾਂ, ਇੱਕ ਇੱਕ ਉਹ ਭਰਦਾ ਵਾ ਇੱਕ ਬੋਰੀ ਨਾਲ।
ਹਾਂ, ਬਸ ਠੀਕ। ਹੁਣ ਇੰਨੇ ਚ ਜਦੋਂ ਰਲਦਾ, ਜਦੋਂ ਅੱਗੇ ਬਸ ਠੀਕ ਹੈ।
ਖਾਨਾ ਭਰਦਾ ਇੱਕ ਬੋਰੀ ਨਾਲ।
ਲੈ ਵੀ ਚੱਲੀਏ ਥੱਲੇ ਹੁਣ, ਦੇਖੀਏ ਉੱਧਰ। ਲੈ ਬਾਈ, ਅਗਲਾ ਘੋਲੂ ਤਿਆਰ ਹੋਣ ਲੱਗ ਗਿਆ। ਇਹ ਲਾ ਕੇ ਨਾਲ ਝੱਟ ਚੱਕਦੇ ਫੱਟੇ।
ਚੱਕ ਦਿਆ ਫੱਟੇ। ये समोसा आएगा ਛੇਤੀ।
ਹੈਂ?
समोसा बुला रहे।
ਸਮੋਸਾ ਬੁਲਾ ਰਿਹਾ।
हाँ, समोसा।
ਲੈ ਬਈ ਦੇਖੀਏ।
हाँ, ਛੇਤੀ।
ਕਿਹੜੇ ਕਮਰੇ ਤੱਕ ਪਹੁੰਚ ਗਿਆ। ਸੀਮਿੰਟ ਨੇ ਹੱਥ ਪਾੜਤੇ ਥੋੜੇ ਥੋੜੇ। ਹੋ ਗਈ?
ਤੇਜ਼ ਆ ਇਹ ਮੜਿਆ।
ਹਾਂ, ਤੇਜ਼ ਆ ਥੋੜਾ ਮਸਾਲਾ। ਚੱਲ, ਚੱਲ, ਚੱਲ।
बस, बस, आ गया।
ਇੱਕ ਤਸਲਾ ਹੋਰ, ਬਸ ਖਤਮ। The end.
ਰੋਟੀ ਗਿਆ ਤੇ ਉਹ ਸਮੋਸਾ ਸਮੂਸਾ ਆਉਂਦੇ ਜਾਂਦੇ ਨੂੰ ਹੱਥ 'ਚ ਫੜਾਈ ਆ।
ਹਾਂ, ਸਮੋਸੇ ਲਿਆ ਯਾਰ, ਮੈਂ ਗੇੜੇ ਲਾਉਣੇ ਹੋਰ।
बस, आप समोसे खा कर, रोटी खा कर लगाएंगे ना। रोटी खाएंगे पहले की। पहले जाएगा ना।
ਅੱਛਾ।
ਆਇਓ, ਆਇਓ, ਟਾਈਮ ਦੇ ਨਾਲ ਬਾਬੇ ਪਹਿਲੇ।
ਟਾਈਮ ਨਾਲ ਆ ਜਿਓ ਫਿਰ, ਤਾਂ ਕੰਮ ਛੇਤੀ ਨਿਬੜੂ ਸ਼ਾਮ ਨੂੰ।
आप बोला समोसा ये आएंगे, तो समोसा क्या हुआ?
ਸਮੋਸਾ ਖਾਣਾ ਫਿਰ ਉਰੀ ਰਹਿਣਾ ਪੈਣਾ।
हमें यहीं पर है यार समोसा खेती।
ਦੋ ਦੋ ਲਿਆਵਾਂ?
अरे दो दो से क्या हुआ, तीन तीन चार चार ले आओ।
ਇੱਥੇ।
ਤੇਰੀ ਭੈਣ, ਜਾਓ ਤੁਸੀਂ ਰੋਟੀ ਖਾਓ। ਚਾਰ ਚਾਰ ਪੰਜ ਪੰਜ ਕਹਿੰਦੇ ਆ।
ਆ ਫਿਰ ਰੋਟੀ ਨਹੀਂ ਨਾ ਖਾਣੀ ਇਹਨਾਂ ਨੇ।
ਜੋਰ ਲੱਗਣਾ।
ਨਾ ਮੰਨਦੇ ਆ।
ਹੈਂ?
ਮੰਨਦੇ ਸਮੋਸਿਆਂ ਨੂੰ?
ਪਤਾ ਨਹੀਂ, ਪੁੱਛ ਲੈਂਦੇ। ਹਾਂ ਬਾਈ, ਰੋਟੀ ਖਾਣੀ, ਸਮੋਸਾ?
ਜੋ ਕਰਨਾ ਜੋ ਕਰ ਲਓ।
ਪੁੱਛ ਲੈ ਉਹਨਾਂ ਨੂੰ, ਉਹਨਾਂ ਨੂੰ
ਉਹਨਾਂ ਨੂੰ ਪੁੱਛਦਾ। ਲਓ ਬਈ, ਸ਼ੁਭ ਆ ਗਈ, ਸ਼ੁਭ ਫਰੂਟੀ ਲਿਆਈ ਤੇ ਬਾਈ ਨੇ ਲਿਆ ਤੇ ਸਮੋਸੇ। ਅੱਜ ਘਰੇ ਹੀ ਪਾਰਟੀ ਚੱਲੂ। ਚੱਲੀਏ, ਤੈਨੂੰ ਛੱਡਿਆ ਮੈਂ ਘਰਾਂ। ਚੱਲ ਬਾਈ, ਆ ਗਿਆ ਮੈਂ ਵੀ। ਲੈ ਬਾਈ, ਬੰਦੇ ਸਮੋਸੇ ਖਾ ਕੇ ਲੱਗ ਗਏ, ਗਰਮ ਹੋ ਗਏ। ਪੰਜ ਬੋਰੀ ਨਾਲ ਇਕੱਠੇ ਹੀ ਰਲਾ ਤਾ। ਹੈਂ?
ਚੱਲੀ ਦਾ ਜਾਉਂਗੇ ਫਿਰ।
ਹਾਂ। ਐਨ ਢੇਰੀ ਲੱਗ ਗਈ। ਤੇ ਆਪਾਂ ਇਹਨੇ ਰੋਟੀ ਖਾ ਆਈਏ, ਫਿਰ ਆ ਕੇ ਬਾਈਆਂ ਨਾਲ ਲੱਗਦੇ ਆ। ਮੈਂ ਲੱਗ ਗਿਆ ਸਰਬੀਰ ਜੀ ਨਾਲ ਟਰਾਲੀ ਧਵਾਉਣ, ਚਾਚਾ ਜੀ ਨੇ ਟਰਾਲੀ ਲੈ ਕੇ ਜਾਣੀ ਆਪਣੇ ਉੱਥੇ ਆਲੂਆਂ ਨੂੰ।
ਇਹ ਭਰਾ ਕੇ ਲੱਗਦੇ ਆਪਾਂ ਨਾਲ। ਪਿੱਛੇ ਦਾ ਹੋ ਗਿਆ ਉਰੇ ਤੱਕ ਆਪਣਾ, ਐ ਨਹੀਂ ਹੋਊਗੇ ਸਿੱਧਾ। ਨਾਲ ਦੀ ਨਾਲ ਬੰਨੀ ਵੀ ਜਾਂਦੇ ਬਾਈ। ਲਓ ਵੀ ਚੱਲ ਪਏ। ਆ ਗਿਆ, ਆ ਗਿਆ ਲੰਬੂ।
ਮੇਰੀ ਗੱਲ ਸੁਣ, ਅੰਦਰ ਲੈ ਲਾ ਗਾਣ ਜੀ, ਥੋੜੀ ਬਾਹਰ ਕੱਢ ਦੇ ਇੱਧਰ ਨੂੰ।
हाँ, ये गन दिखाया।
ਐ ਪੂਰਾ ਹੋ ਗਿਆ।
वीडियो बनाओ ਛੇਤੀ ਛੇਤੀ।
ਐ ਵੀ ਬੜਾ ਗੰਗਾ ਦੀ ਰੋਂਦਾ ਰਹਿੰਦਾ ਚਾਬੀ ਦੇ ਕੇ ਤਾਲਾ ਕਰਕੇ।
हाँ, ਛੇਤੀ ਛੇਤੀ ਵੀਡੀਓ ਬਣਾਓ।
ਇੰਨਾ ਹੈਗਾ, ਉਹ ਵੀ ਲਾ ਲਾ, 5-6 ਇੰਚ ਬਾਹਰ ਹੈ ਯਾਰ।
ਖੋਲਿਆ ਤਾਂ ਨਹੀਂ?
ਭਰ ਦੋ ਯਾਰ, ਲਾ ਦੋ ਬਸ। ਤਾਂ ਹੀ ਕਹਿਣਾ ਗਿਰ ਗਈ, ਤਾਂ ਹੀ ਕਹਿਣਾ ਗਿਰ ਗਈ। ਇਹ ਤਾਂ ਲਾ ਦੇ। ਸਮਾਨ ਤਾਂ ਲਿਆਵਾਂ ਹੈਗਾ ਉਹ।
ਦੇਖੀ ਪਿੱਛੇ, ਉਹਦੇ ਪਿੱਛੇ।
ਸੁੱਕਾ ਪਾਣੀ ਉਹਨਾਂ ਨੂੰ ਕਹਿ ਮਾਰੇ ਥੱਲੇ ਚ।
ਮੈਂ ਕਹਿੰਦਾ ਦਿਲਸ਼ਾਂਤ, ਗਿੱਲਾ ਕਰ ਲੈ ਥੋੜਾ ਜਿਹਾ। ਅੱਛਾ ਅੱਛਾ, ਤਸਲਾ। ਬਸ ਠੀਕ ਹੈ। ਇੱਕ ਹੋਰ ਦੂਆ ਤਸਲਾ। ਆ ਜਾਓ ਭਈਆ, ਆ ਜਾਓ। ਚਕਾ ਦੇ ਫੁੱਲਚੰਦ। ਚਲੋ ਬਈ, ਚਲੋ, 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 ਚਲੋ। ਉਹ ਚਕਾ ਦੇ ਇਹਨੂੰ ਵੀ ਗੰਗਾ ਨੂੰ।
ਆਜਾ, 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 ਆਜਾ।
ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਪਕੜ ਲੈ ਕਰ।
ਭਰ ਦੇ ਬਾ, ਮੈਂ ਚਕਾਉਂਦਾ ਹੁਣ। ਉਹ ਕੰਧ ਨੂੰ ਲੱਗੇ ਹੁਣ। ਤੇ ਚਕਾਈਏ ਹੁਣ ਫਟਾਫਟ। ਬਣਾ ਦਈਏ ਰੇਲ। ਕਿਆ ਬਣਾ ਦਈਏ?
ਰੇਲ।
ਰੇਲ। ਇਹ ਵੀ ਖੜ ਜਾ। ਭਰ ਦੇ ਉਹ ਵੀ। ਬਈ, ਇਹ ਵੀ ਵੱਜਿਆ ਸਰ। ਲੰਬੇ ਲੰਬੀਆਂ ਫਾਂਟਾਂ ਕੱਢਤੀਆਂ ਬਾਪੂ ਅਸੀਂ। ਕਿਹੜਾ? ਹੋਰ ਬਾਪੂ, ਠੀਕ ਹੈ ਕੰਮ ਹੁਣ?
ਠੀਕ, ਵਧੀਆ।
ਚੱਲ ਪਿਆ।
ਐਂ ਲੱਗਦਾ ਜਿੱਕਾ ਮਿੱਟੀ ਜਿਹੀ ਹੁੰਦੀ ਆ।
ਹੈਂ?
ਜਿੱਕਾ ਮਿੱਟੀ ਜਿਹੀ ਹੁੰਦੀ ਆ, ਇਹ ਇੱਟਾਂ। ਐਂ ਲੱਗਦਾ ਮਕਾਨ ਜਿੱਕਾ ਮਿੱਟੀ ਦਾ ਬਣਾਇਆ ਹੋਇਆ ਹੁੰਦਾ।
ਨਰਮ ਭੇਜੋ ਮਾਲ।
ਉਹ ਨਰਮ ਕਰ ਦੇ ਥੋੜਾ ਜਿਹਾ।
ਨਰਮ ਦਿਲਚੰਦ, ਨਰਮ। ਹਾਂ।
ਟੈਨਸ਼ਨ ਨਾ ਲੈ।
ਟੈਨਸ਼ਨ ਤੇਰੀ ਵਧਾ ਦੇਣੀ। ਹੁਣ ਦੇਖਦੇ ਕਿਹੜਾ ਪਿੱਲਰ ਭਰਦੇ।
ਪਹਿਲਾਂ ਤੂੰ 8 ਦੇ ਬੰਨ੍ਹ, ਉਹਦੇ ਬਾਅਦ
ਦੇਖਦੇ ਫੇਰ ਕਾਟ ਬਾਅਦ। ਉਹ 8 ਦੇ ਤਾਂ ਉੱਪਰ ਦੀ ਕੱਢ ਲਾ ਦੋਗੇ।
ਲੈ ਬਈ, ਹੁਣ ਇਹਦੀ ਵਾਰੀ ਆ ਗਈ। ਇਹ ਸਿਰੇ ਲੱਗ ਗਿਆ ਤਾਂ ਨਾ ਇਹ?
ਹਾਂ, ਇੱਥੇ ਤੱਕ।
ਚੈਨ ਸਿਰੇ ਆ ਕੇ ਖਤਮ ਹੋਇਆ ਤਾਂ।
ਹਾਂ। ਚਲ ਆ ਫਿਰ, ਹੁਣ ਕਾਹਨੂੰ ਦੇਖਦਾ?
ਆ ਸਾਲੇ ਉਰੇ ਸਿੰਗਲ ਪਾਇਆ ਵਾ।
ਫੇਰ ਕਿਹਦੇ ਮਾਰਨ ਲੱਗਿਆ?
ਜੇ ਗਿਰ ਗਿਆ ਮੈਂ ਚੱਕਣਾ ਕੋਈ ਨਹੀਂ।
ਇਹ ਨਹੀਂ ਚੱਕਣਾ ਹੈਗਾ ਜੀ, ਦਰਿਆ 'ਚ ਗਏ ਨਾ ਲਿਜਾ ਕੇ। ਦਰਿਆ ਫੁੱਲ ਚੱਲਦਾ, ਦਰਿਆ ਫੁੱਲ ਚੱਲਦਾ।
ਹਾਂ।
ਪਾਕਿਸਤਾਨ ਜਾ ਕੇ ਲੱਭੂਗਾ।
ਪਾਕਿਸਤਾਨ ਵਾਲੇ ਬਈ ਫੜ ਲਿਓ ਇਹਨੂੰ। ਪਾਕਿਸਤਾਨ ਵਾਲਿਆਂ ਨੂੰ ਕਹਿ ਦਈਏ।
ਹੈਂ?
ਆ ਬੰਦਾ ਸਾਡਾ ਛੋਟਾ ਪੈ ਗਿਆ। ਨਹੀਂ, ਨਹੀਂ, ਪਹੁੰਚ ਗਿਆ, ਪਹੁੰਚ ਗਿਆ, ਇੱਟਾਂ ਲੱਗੀਆਂ।
ਚੱਕ ਦੇ, ਚੱਕ ਦੇ ਫੱਟੇ ਦੋਨੇ। ਅੜਿੱਕਾ ਨਾ ਲੱਗੇ ਮੈਨੂੰ ਮੂਹਰੇ ਕੋਈ ਵੀ।
ਗੰਗਾ ਪੂਰਾ ਛਾਇਆ ਵਾ ਬਾਪੂ।
ਚੱਲ, ਚੱਲ ਆਵਾਂ।
ਓ ਆ ਜਾ ਮਾਰਾ ਛੇਤੀ।
ਉਹ ਆ ਗਿਆ। ਭੱਜ ਗਿਆ, ਭੱਜ ਗਏ।
ਓ ਆ ਜਾ।
ਉਹ ਆ ਗਿਆ।
ਦੇਖੀ, ਦੇਖੀ।
ਚੱਲ। ਚੱਕ। ਇੱਕ ਹੱਥ ਤੇ ਫੋਨ ਦਾ ਨਹੀਂ, ਮੈਂ ਦੋ ਹੱਥਾਂ ਨਾਲ ਚੱਕ ਦੇਣਾ ਤਾ। ਲੈ ਵੀ ਭਰ ਦੇ। ਲੋ ਵੀ, ਤੁਹਾਨੂੰ ਹੁਣ ਉੱਪਰ ਦਿਖਾਉਂਦਾ ਕਿਹੜੇ ਕਿਹੜੇ ਭਰ ਹੋ ਗਏ ਆਪਣੇ। ਟਾਈਮ ਆਪਣਾ 3:30 ਹੋ ਗਏ। ਦੇਖ ਲਓ ਹੁਣ ਕਿੰਨੇ ਭਰ ਹੋ ਗਏ ਆਪਣੇ। ਆਹ ਕੰਧ ਰਹਿ ਗਈ, ਉਹ ਕੰਧ ਰਹਿ ਗਈ, ਬਾਕੀ ਉਹ ਕੰਪਲੀਟ ਆ। ਆਹ ਇੱਕ ਕਾਬਾ ਮੁਰਲੀ ਫਰੰਟ ਮੂਹਰੇ ਮੂਹਰੇ ਰਹਿ ਗਈ। ਹੁਣ ਪਿੱਛੇ ਤੋਂ ਦੂਰ ਪੈਂਦਾ, ਹੁਣ ਮੂਹਰੇ ਸੀਮਿੰਟ ਨਾਲ ਦੀ ਨਾਲ ਪਹੁੰਚੀ ਜਾਣਾ ਆਪਣਾ। ਬਸ ਥੋੜ੍ਹਾ ਫੱਟਿਆਂ ਨੂੰ ਟਾਈਮ ਲੱਗਦਾ ਹਲੇ। ਉਹ ਦਿਲਚੰਦ ਓਏ, ਉਰੇ ਆਈਂ। ਉਹ ਫਿਰਦਾ ਬਾਹਰ। ਚਾਹ ਮੰਗਾਈਏ, ਟੀ ਬ੍ਰੇਕ ਹੋ ਗਈ। ਹੁਣ ਉੱਪਰ ਬੀਮ ਭਰੇ ਤੇ ਬਾਅਦ ਆਪਣੇ ਲੱਗਣੇ ਪੰਜ ਪੰਜ ਰਤੇ ਹੋਰ। ਇਹ ਉਰੇ ਤੱਕ ਆ ਜੂ ਸ਼ਾਇਦ, ਬਾਕੀ ਦੇਖਦੇ ਹੁਣ। ਉਹ ਰਹਿ ਗਈ, ਇਹ ਤਾਂ ਭਰ ਹੋ ਗਈ ਬਈ। ਇੱਕ ਘਾਣਾ ਹੋਰ ਰਲਣਾ, ਦੋ ਘਾਣੇ ਰਲ ਜਾਣੇ, ਫੇਰ ਭਰ ਹੋ ਜਾਣਾ ਸਾਰੇ, ਕਿਉਂਕਿ ਆਪਣੇ ਵਿੱਚ ਤਿੰਨ ਬੀਮ ਵੀ ਪਏ ਦੂਰ ਧਰਤੀ ਵਾਲੇ ਥੱਲੇ, ਇਹੋ ਜਿਹੇ। ਇਹ ਵੀ ਪਏ ਹਲੇ ਇੱਕ, ਇੱਕ ਨਹੀਂ, ਇੱਕ, ਦੋ, ਤਿੰਨ, ਇੱਕ, ਦੋ, ਇੱਕ ਪਿੱਛੇ ਇੱਕ ਆ ਰਹਿੰਦਾ, ਤਿੰਨ ਰਹਿੰਦੇ ਬੀਮ। ਫੁੱਲਚੰਦ, ਚਾਹ ਫੜ ਲਿਆ। ਲੰਘ ਰਿਹਾ ਤੂੰ ਅੱਗੇ ਠਾ ਜਾਏ। ਤੇ ਲੋ ਬਈ, ਅਗਲਾ ਘੋਲੂਆ ਤਿਆਰ ਹੋਣ ਲੱਗ ਗਿਆ।
ਸੀਮੈਂਟ ਲੱਗ ਗਿਆ ਆਪਣਾ, ਕਿੰਨੇ ਤਿੰਨ ਟੋਟੇ ਰਹਿ ਗਏ। ਸੀਮੈਂਟ ਲਿਆਈਏ ਹੋਰ? ਲਿਆਉਂਦੇ, ਮੁੱਕ ਜਾਵੇ ਮਾੜਾ ਜਿਹਾ। ਪੰਜ ਦਾ ਹੀ ਰਲਾਉਣਾ, ਦੋ ਦਾ ਹੋਰ। ਉਹ ਸੀਮੈਂਟ ਮੁੱਕ ਗਿਆ। ਤਿੰਨ ਥੈਲੇ ਪਏ ਆ, ਬਹੁਤ ਨੇ। ਬਜਰੀ ਵੀ ਆਪਣੀ ਵਾਧੂ ਪਈ ਆ ਤੇ ਸਰ ਜਾਣਾ ਐ। ਰੇਤਾ ਵੀ ਆਪਣਾ ਵਾਧੂ ਆ। ਆਪਣਾ ਹੁਣ ਆਪਾਂ ਉੱਪਰ ਹੀ ਚਣਾਈ ਤੇ ਕੰਮ ਆ। ਲੈ ਬਈ, ਫੱਟਾ ਹੀ ਖੁੱਲ ਗਿਆ ਨਾ ਇੱਕ ਨੰਬਰ। ਇੰਨੇ ਪੱਕ ਕੇ ਉੱਪਰ ਚੜ੍ਹ ਹੋ ਜਾਂਦਾ ਹੁਣ।
ਹਾਂ, ਕੱਲ੍ਹ ਨੂੰ ਚਣਾਈ ਲੱਗਦੀ ਹੋ ਗਈ।
ਹੁਣ ਮੂਹਰੇ ਪੈੜ ਹੋ ਗਏ, ਮੂਹਰੇ ਇੱਕ ਇੱਕ ਕੜਾ ਘੁੰਮਣਾ ਨਾ, ਇੱਟ ਇੱਕ ਰਤਾ।
ਉੱਤੇ ਆ ਬੀਮ।
ਆਹ ਤਾਂ ਬੀਮ ਫਿਰ। ਤੇ ਕੰਮ ਖਤਮ, ਬਸ ਦੋ ਦੋ ਹੀ ਰਹਿ ਗਏ ਹਨਾ।
ਆਹੀ ਰਹਿ ਗਏ। ਇੱਧਰਲਾ ਨਹੀਂ ਸਾਨੂੰ ਕੋਈ ਚੱਕਰ ਹੈਗਾ, ਇੱਧਰਲੇ।
ਇੱਧਰਲੇ।
ਇੱਧਰ ਟੋਟੇ ਆ ਛੋਟੇ।
ਹਾਂਜੀ, ਉੱਪਰਲੇ ਮੇਨ ਭਾਰ ਹੋ ਗਏ।
ਮੇਨ ਭਾਰ ਹੋ ਗਏ ਸਾਰੇ। ਖੜਮਾ ਵੀ ਆ ਵੀ ਭਰੇ ਦੇਣਾ, ਖੜਮਾ ਨਾਲ ਲਾ ਕੇ।
ਕਿਹੜਾ? ਆਹਾ। ਇਹ ਵੀ, ਹਾਂ, ਬੀਮ ਥੱਲੜਾ।
ਹਾਂ, ਬਾਕੀ ਦਾ ਪੜਦੀਆਂ ਉਹਨਾਂ ਦਾ ਸਾਨੂੰ ਕੋਈ ਚੱਕਰ ਨਹੀਂ ਹੈਗਾ।
ਤੇ ਲੋ ਬਾਈ, ਹੁਣ ਕਰਦੇ ਆਪਾਂ ਵੀਡੀਓ ਬੰਦ। ਕੰਮ ਥੋੜਾ ਹੀ ਆ ਬਸ, ਦੋ ਬੀਮ ਰਹਿ ਗਏ ਆਪਣੇ ਤੇ ਕੰਮ ਕਰਦੇ ਨਾ, ਵੀਡੀਓ ਕਰਦੇ ਆਪਾਂ ਬੰਦ। ਤੇ ਹੁਣ ਮਿਲਦੇ ਕੱਲ੍ਹ ਨੂੰ। ਕੱਲ੍ਹ ਨੂੰ ਹੁਣ ਇਹਦੇ ਉੱਪਰ ਚਿਣਾਈ ਸ਼ੁਰੂ ਹੋ ਜਾਣੀ ਆਪਣੀ। ਬੈਠਾ ਐਨ ਉੱਪਰ ਸਿਖਰ ਪਰ। ਤੇ ਲੋ ਬਈ, ਕਰਦੇ ਵੀਡੀਓ ਬੰਦ। ਓਕੇ ਬਾਬਾ।